ਫਿਕਰ ਨਾ ਕਰੋ ਤੁਸੀਂ, ਮੁੰਡਾ ਸਿਆਣਾ ਆ, ਮੰਨ ਜੂਗਾ। ਨਾਲੇ ਗੱਲ ਸੁਣੋ ਮੇਰੀ, ਅਸੀਂ ਵੀ ਤਾਂ ਉਹਦੇ ਫਾਇਦੇ ਦੀ ਗੱਲ ਕਰਨ ਦੇ ਆ।
ਇਹਦੀ ਨੌਕਰੀ ਜਾਣੀ ਸਿੱਧੀ ਤੇ ਸਜ਼ਾ ਇਹਨੂੰ ਹੋਣੀ ਉਹ ਅੱਡ, ਜੁਰਮਾਨਾ ਵੀ ਪੈਣਾ।
ਜਦੋਂ ਉਹ ਨਹੀਂ ਇਹ ਗੱਲ ਸੋਚਦਾ ਤੇ ਫਿਰ ਅਸੀਂ ਕਿੰਨਾ ਕੁ ਸੋਚੀ ਜਾਈਏ। ਉਹਨੂੰ ਆਪ ਚਾਹੀਦਾ ਨਾ ਆਪਣਾ ਮੂੰਹ ਬੰਦ ਰੱਖੇ, ਆਪੇ ਸਾਰਿਆਂ ਨੂੰ ਗੱਲ ਦੱਸ ਲੈਂਦਾ ਵਾ ਤੇ ਦੂਜਿਆਂ ਨੂੰ ਟੈਨਸ਼ਨ ਪਾ
ਉਹਨੂੰ ਤੇ ਜੇ ਕੋਈ ਕਹਿੰਦਾ ਵਾ ਤੇ ਉਲਟਾ ਉਹਦਾ ਹੀ ਨਾਂ ਲਾ ਦਿੰਦਾ ਵਾ ਵੀ ਇਹ ਤੁਸੀਂ ਨਹੀਂ ਮੈਨੂੰ ਚੰਗਾ ਚਾਹੁੰਦੇ।
ਆਸ ਇਹ ਆ ਵੀ ਜੋ ਬਣਾਉਣਾ ਉੱਧਰ ਚਲ ਗਏ ਨਾ,
ਹਾਂ,
ਇਹਨਾਂ ਦਾ ਪਿਆਰ ਪੈ ਜਾਣਾ ਜ਼ਿਆਦਾ ਉਹਨਾਂ ਨਾਲ, ਕਿਉਂਕਿ ਉਹਨਾਂ ਜ਼ਿਆਦਾ ਲਾਗੇ ਰਹਿਣਾ, ਅਸੀਂ ਘੱਟ ਰਹਿਣਾ। ਕੱਲ੍ਹ ਨਾ ਤੇਰਾ ਤਾਇਆ ਤੇ ਤਾਈ ਆਏ ਸੀ।
ਅੱਛਾ।
ਤੇ ਉਹ ਡੇ ਗੱਲਾਂ ਬਾਤਾਂ ਕਰਨ ਵੀ ਘਰ ਵੱਲੋਂ ਵੀ ਸਾਨੂੰ ਪਤਾ ਲੱਗਾ ਵਾ ਵੀ ਜੋਬਨ ਨਵਾਂ ਲੱਗਾ ਘਰ ਬਣਾਉਣ।
ਰੁਕੋ, ਜੋਬਨ ਜੋਤ ਨੂੰ ਫੋਨ ਕਰ, ਉਹਨੂੰ ਵੀ ਇੱਥੇ ਬੁਲਾ ਲਾ, ਉਹਦੇ ਹੁੰਦਿਆਂ ਸਾਰੀ ਗੱਲ ਕਰਦੇ ਆ।
ਕੋਈ ਟੈਨਸ਼ਨ ਵਾਲੀ ਗੱਲ ਤਾਂ ਨਹੀਂ ਹੈ?
ਨਹੀਂ ਨਹੀਂ, ਇਦਾਂ ਦੀ ਗੱਲ ਕੋਈ ਨਹੀਂ ਗੀ।
ਕੋਈ ਗੱਲ।